ਅਬੋਹਰ ਦੇ Air Force Station ਤੇ ਤਾਇਨਾਤ ਏਅਰਫੋਰਸ ਦੇ ਜਵਾਨ ਦੀ ਬੀਤੀ ਰਾਤ ਡਿਊਟੀ ਦੌਰਾਨ ਸ਼ੱਕੀ ਹਾਲਾਤ ਦੇ ਵਿੱਚ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਮ੍ਰਿਤਕ ਦੀ ਲਾਸ਼ ਨੂੰ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਪੁਲਿਸ ਦੇ ਵੱਲੋਂ ਰਖਵਾ ਦਿੱਤਾ ਗਿਆ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੀ ਉਡੀਕ ਦੇ ਵਿੱਚ ਨੇ। ਜਾਣਕਾਰੀ ਅਨੁਸਾਰ ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਬੀਤੀ ਰਾਤ ਉਹਨਾਂ ਨੂੰ ਫੋਨ ਆਇਆ ਸੀ, ਜਿਸ ਤੋਂ ਬਾਅਦ ਉਹ ਘਟਨਾ ਸਥਾਨ ਤੇ ਪਹੁੰਚੇ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਤੇ ਹੁਣ ਅਗਲੇਰੀ ਜਾਂਚ ਚੱਲ ਰਹੀ ਹੈ।
ਕੀ ਮਾਮਲਾ ਆਇਆ ਰਾਤ ਤੁਸੀਂ ਡਿਊਟੀ ਤੇ ਸੀ?
ਅ, ਇੱਕ ਅ, ਤਕਰੀਬਨ ਰਾਤ ਸਾਡੇ ਕੋਲ ਇੱਕ ਅ, ਜਵਾਨ ਦੀ ਡੈੱਡ ਬੋਡੀ ਆਈ ਹੈ, ਅ, ਜੋ ਕਿ ਦੱਸ ਰਹੇ ਸੀਗੇ ਅ, ਵੀ ਡਿਊਟੀ ਦੌਰਾਨ ਉਸ ਨੂੰ ਗੋਲੀ ਲੱਗੀ ਹੈ ਖੁਦ ਹੀ ਉਹਦੀ ਆਪਣੇ ਪਿਸਟਲ ਤੋਂ, ਉਹਦੀ ਆਪਣੀ ਰਿਵਾਲਵਰ ਤੋਂ ਗੋਲੀ ਲੱਗੀ ਜੀ। ਅਸੀਂ ਮੋਰਚੇ 'ਚ ਡੈੱਡ ਬੋਡੀ ਰੱਖਤੀ ਹੈ ਔਰ ਅੱਗੇ ਦੀ ਕਾਰਵਾਈ ਜੋ ਕਿ ਪ੍ਰਸ਼ਾਸਨ ਕਰ ਰਿਹਾ ਜੀ।
ਪੁਲਿਸ ਨੂੰ ਕੋਈ ਲਿਖਤ ਦਿੱਤਾ?
ਅ, ਉਹ ਸਿੱਧੀ ਪੁਲਿਸ ਦੇ ਹੀ ਮੁਲਾਜ਼ਮ ਹੀ ਸਾਡੇ ਕੋਲ ਡੈੱਡ ਬੋਡੀ ਲੈ ਕੇ ਆਏ ਸੀਗੇ ਜੀ।
ਸਰ, ਕੀ ਮਾਮਲਾ ਕੀ ਆਇਆ ਰਾਤ ਇੱਕ ਡੈਡ ਬੋਡੀ ਆਈ?
ਮਾਮਲਾ ਸਰ ਇਹ ਹੈ ਵੀ Air Force Station Abohar ਤੋਂ ਇੱਕ ਟੈਲੀਫੋਨ ਸਾਨੂੰ ਮੌਸੂਲ ਹੋਇਆ ਰਾਤ ਦੋ ਕੁ ਵਜੇ ਕਿ ਸੰਜੀਤ ਕੁਮਾਰ ਸਿੰਘ ਨਾਮ ਦਾ ਏਅਰਫੋਰਸ ਦਾ ਜਵਾਨ ਸੀਗਾ, ਸਾਰਜੈਂਟ ਰੈਂਕ ਉਹਨਾਂ ਦਾ, ਜਿਹਦੀ ਡਿਊਟੀ ਤੇ ਤੈਨਾਤ ਸੀਗੇ ਗਾਰਡ ਡਿਊਟੀ ਤੇ, ਤੇ ਉਹਨਾਂ ਦੀ ਜਿਹੜੀ ਹੈਗੀ ਹੈ ਅ, ਮਤਲਬ ਸਰਵਿਸ ਰਾਈਫਲ ਚੱਲਣ ਨਾਲ ਉਹਨਾਂ ਦੇ ਗੋਲੀ ਲੱਗੀ ਹੈ ਤੇ ਉਹਦੇ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਤੇ ਜਿਹੜੀ ਉਹਨਾਂ ਦੀ ਡੈੱਡ ਬੋਡੀ ਹੈ ਉਹਨੂੰ ਅਬੋਹਰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਾਇਆ ਗਿਆ ਹੈ ਤੇ ਵਾਰਸਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਵਾਰਸਾਂ ਦੇ ਆਉਣ ਤੇ ਜੋ ਕਾਰਵਾਈ ਬਣਦੀ ਹੈ ਉਹ ਕਾਨੂੰਨੀ ਕੀਤੀ ਜਾਵੇ।
ਸਰ, ਉਹਨਾਂ ਦੇ ਪਿਤਾ ਦਾ ਨਾਂ ਕੀ ਹੈ ਤੇ ਰਹਿੰਦੇ ਕਿੱਧਰ ਹੈ?
ਇਹਨਾਂ ਦੇ ਅਜੇ ਜਿਹੜਾ ਪੂਰਾ ਕੰਪਲੀਟ ਐਡਰੈਸ ਸਾਡੇ ਕੋਲੇ ਨਹੀਂ ਆਇਆ ਤੇ ਜੋ ਵੀ ਸਾਨੂੰ ਕੰਪਲੀਟ ਇਹਦਾ, ਕਿਉਂਕਿ ਬਿਹਾਰ ਦੇ ਰਹਿਣ ਵਾਲੇ ਨੇ ਤੇ ਫੈਮਿਲੀ ਜਿਹੜੀ ਹੈ ਉਹ ਇਹਨਾਂ ਦੀ ਪਿੰਡ ਗਈ ਹੋਈ ਹੈ।
ਠੀਕ ਹੈ ਜੀ। ਠੀਕ ਹੈ।
ਤੇ ਫੈਮਿਲੀ ਦਾ ਪਰਿਵਾਰ ਦਾ ਇੱਥੇ ਕੋਈ ਨਹੀਂ ਹੈਗਾ ਤੇ ਪ੍ਰੀਆ ਇਨਕਲੇਵ ਵਿੱਚ ਕਹਿੰਦੇ ਆ ਵੀ ਰਹਿੰਦੇ ਨੇ ਤੇ ਉੱਥੇ ਇਹਨਾਂ ਦੀ ਡਿਊਟੀ ਸੀ ਰਾਤ ਤੇ ਦੋ ਕੁ ਵਜੇ ਇਹ ਘਟਨਾ ਵਾਪਰੀ ਹੈ ਤੇ ਬਹੁਤ ਮਾੜਾ ਹੋਇਆ ਹੈ ਕਿਸੇ ਵੀ ਜਵਾਨ ਦਾ ਇਸ ਤਰ੍ਹਾਂ ਜਾਣਾ, ਤੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਆਓ ਜੀ। ਗੋਲੀ ਜਿਹੜੀ ਵੱਜੀ ਹੈ ਇਹਦੀ ਕੀ ਕਿਸ ਤਰ੍ਹਾਂ ਲੱਗੀ, ਕੋਈ ਪਤਾ ਲੱਗਿਆ ਮਤਲਬ?
ਨਹੀਂ, ਇਹ ਜੀ ਥੱਲੋਂ ਵੱਜੀ ਹੈ ਤੇ ਉੱਪਰੋਂ ਸਿਰ ਚੋਂ ਨਿਕਲ ਗਈ।
ਠੀਕ ਹੈ।
ਕੋਈ ਨੀਂਦ ਨਹੀਂ ਚੱਪੀ ਜਾਂ ਹਾਂ ਕੁਝ ਵੀ ਇਹਦੇ ਬਾਰੇ ਅਜੇ ਉਹ ਜੋ ਵੀ ਹੋਣਗੇ ਤੱਥ।
ਠੀਕ ਹੈ।